ਲੇਕਿਨ ਜਿਵੇਂ ਤੁਸੀਂ ਬੈਂਕਾਂ ਵਾਲੀ ਗੱਲ ਕਰਦੇ ਹੋ, ਮੁਦਰਾ ਲੋਨ ਵਾਲੀ, ਉਹ ਗਰੀਬ ਆਦਮੀ ਬੈਂਕਾਂ ਦੇ ਵਿੱਚੋਂ ਲੈ ਵੀ ਰਿਹਾ, ਕੁਛ ਮੈਂ ਵੀ ਕਰਵਾਏ ਨੇ, ਬੈਂਕਾਂ ਵਾਲੇ ਕੋਈ ਜਵਾਬ ਨਹੀਂ ਦੇ ਰਹੇ। ਲੇਕਿਨ ਬੈਂਕਾਂ ਵਾਲੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਮੈਨੇਜਰ ਸਾਹਿਬ ਮੇਨ ਹੈੱਡ ਹੁੰਦਾ ਬੈਂਕ 'ਚ, ਉਹਦੀ ਜ਼ਿੰਮੇਵਾਰੀ ਬਣ ਜਾਂਦੀ ਹੈ, ਥੋੜ੍ਹਾ ਜਿਹਾ ਉਹ ਇਸ ਗੱਲੋਂ ਸੰਕੋਚ ਕਰਦੇ ਨੇ ਅਤੇ ਕੁਛ ਉਹ ਆਪਣੀ ਆਪਣੇ ਬੇਸ 'ਤੇ ਇਨਕੁਆਇਰੀ ਕਰਕੇ ਵੀ ਆਹ ਬੰਦਾ ਮੋੜ ਦੂ ਪੈਸੇ ਬੈਂਕ ਦੇ, ਤਾਂ ਉਹ ਸਕੀਮਾਂ ਦਿੰਦੇ ਨੇ।
ਸਰ, ਜਿਵੇਂ ਹਰ ਬੈਂਕ ਦੇ ਵਿੱਚ ਆਰ ਬੀ ਆਈ ਦਾ ਕੋਈ ਰੂਲ ਨਹੀਂ ਹੈਗਾ ਵੀ ਜਿਹੜੀ ਸਿਬਲ ਦੱਸਿਆ ਜਾਂਦਾ, ਸਿਬਲ ਦਾ ਕੋਈ ਮਾਲਕ ਨਹੀਂ ਜੀ। ਪੂਰੇ ਇੰਡੀਆ ਦੇ ਵਿੱਚ ਲੋਕ ਹੈਰਾਨ ਭੱਬਲ ਭੁੱਸੇ ਪਾਏ ਪਏ ਨੇ ਜੀ। ਇੱਕ ਦਸ ਹਜ਼ਾਰ ਦਾ ਲੋਨ ਲੈਣ ਪਿੱਛੇ ਇੱਕ ਬੰਦੇ ਨੂੰ ਸਿਬਲ ਪੁੱਛੀ ਜਾਂਦੀ ਹੈ, ਜਦ ਕਿ ਸਿਬਲ ਦਾ ਕੋਈ ਅਦਾਰੇ ਵਿੱਚ ਨਹੀਂ ਆਉਂਦਾ ਜੀ। ਇਹਦਾ ਕੀ ਕਾਰਨ ਆ ਵੀ ਲੋਕਾਂ ਨੂੰ ਬਦਨਾਮ ਕੀਤਾ ਜਾ ਰਿਹਾ ਜੀ?
ਦੇਖੋ, ਜਿਹੜੀ ਸਿਬਲ ਦੀ ਗੱਲ ਹੈ, ਸਿਬਲ ਤੁਸੀਂ ਕੋਈ ਇਲੈਕਟ੍ਰੋਨਿਕ ਦਾ ਸਮਾਨ ਲੈਂਦੇ ਹੋ, ਫਰਨੀਚਰ ਲੈਂਦੇ ਹੋ ਜਾਂ ਕੋਈ ਹੋਰ ਸਮਾਨ ਲੈਂਦੇ ਹੋ, ਲੋਕ ਕਿਸ਼ਤਾਂ 'ਤੇ ਲੈ ਲੈਂਦੇ ਨੇ, ਲੇਕਿਨ ਉਹ ਕਿਸ਼ਤਾਂ ਨਹੀਂ ਭਰਦੇ। ਇਸ ਕਰਕੇ ਜਿਹੜਾ ਸਿਬਲ ਹੈ ਬੰਦੇ ਦਾ, ਉਹ ਸਹੀ ਹੋਣਾ ਚਾਹੀਦਾ। ਦੇਖੋ, ਜੇ ਸਿਬਲ ਸਹੀ ਹੋਊਗਾ ਤਾਂ ਹੀ ਉਹਨੂੰ ਸਮਾਨ ਮਿਲੂਗਾ ਜਾਂ ਉਹਨੂੰ ਬੈਂਕ ਤੋਂ ਲੋਨ ਮਿਲੂਗਾ। ਜਦੋਂ ਸਿਬਲ ਹੀ ਖਰਾਬ ਹੈ, ਉਹ ਫਿਰ ਬੈਂਕ ਵੀ ਪੈਸੇ ਕਿਵੇਂ ਦਊਗਾ? ਵਾਪਸੀ ਵੀ ਲੈਣੀ ਹੈ, ਰਿਟਰਨ ਵੀ ਲੈਣੀ ਹੈ ਨਾ ਬੈਂਕ ਨੇ, ਬੈਂਕ ਨੂੰ ਸਾਰਾ ਦੇਖਣਾ ਪੈਣਾ।
ਜਿਵੇਂ ਸਰ, ਨਿੱਤਮਨ ਨਿੱਤ ਬੀਜੇਪੀ ਨੇ ਪਿੰਡਾਂ ਵਿੱਚ ਇੱਕ ਕੈਂਪ ਲਗਾਏ ਜਾ ਰਹੇ ਸੀ ਜੀ, ਪਰ ਮੌਕੇ ਦੀ ਸਰਕਾਰ ਵਿੱਚੋਂ ਕਈ ਜਗ੍ਹਾ ਦੇਖਿਆ ਜੀ ਉੱਥੋਂ ਭਜਾਇਆ ਗਿਆ ਉਹਨਾਂ ਨੂੰ ਅਤੇ ਕਈ ਜਗ੍ਹਾ ਡਾਂਗ ਸੋਟੀ ਵੀ ਕੀਤੀ ਗਈ ਹੈ। ਪੁਲਿਸ ਵੱਲੋਂ ਵੀ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਇਹ ਕੈਂਪ ਨਹੀਂ ਲਾਉਣੇ ਜੀ। ਮੌਕੇ ਦੀ ਸਰਕਾਰ ਧੱਕਾ ਕਰਦੀ ਹੈ ਜੀ।
ਦੇਖੋ, ਪੰਜਾਬ ਸਰਕਾਰ, ਕੋਈ ਸ਼ੱਕ ਨਹੀਂ ਇਹ 'ਚ ਵੀ ਉਹ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨਾਲ, ਅਹੁਦੇਦਾਰਾਂ ਨਾਲ ਧੱਕਾ ਕਰ ਰਹੀ ਹੈ, ਕਿਉਂਕਿ ਜਿਹੜੀ ਪਿੰਡਾਂ ਦੇ ਵਿੱਚ ਸਕੀਮਾਂ ਨੇ ਜਾਂ ਭਾਰਤੀ ਜਨਤਾ ਪਾਰਟੀ ਦੇ ਵਰਕਰ ਪਿੰਡ ਪਿੰਡ ਜਾ ਕੇ ਜਿਹੜਾ ਲੋਕਾਂ ਨੂੰ ਜਾਗਰੂਕ ਕਰ ਰਹੇ ਸੀ ਵੀ ਆਹ ਸਕੀਮਾਂ ਨੇ, ਆਹ ਨਹੀਂ ਸੈਂਟਰ ਦੀਆਂ ਆਹ ਸਕੀਮਾਂ ਨੇ। ਚਲੋ, ਜਿਹੜੇ ਵਰਕਰ ਹੈ ਭਾਰਤੀ ਜਨਤਾ ਪਾਰਟੀ ਦਾ, ਉਹ ਪਾਰਟੀ ਦਾ ਇੱਕ ਸਿਪਾਹੀ ਹੈ, ਉਹ ਆਪਣਾ ਉਹਦੇ ਕਰਕੇ ਕੰਮ ਨਹੀਂ ਕਰਦਾ, ਉਹ ਇੱਕ ਲੋਕਾਂ ਦੀ ਸੇਵਾ ਕਰਕੇ ਕੰਮ ਕਰ ਰਿਹਾ ਹੈ। ਉਹ ਪਿੰਡ ਪਿੰਡ ਜਾ ਕੇ ਜਿਹੜਾ ਲੋਕਾਂ ਨੂੰ ਦੱਸ ਰਹੇ ਸੀ, ਜਾਗਰੂਕ ਕਰ ਰਹੇ ਸੀ, ਉਹ ਇਹੀ ਦੱਸ ਰਹੇ ਸੀ ਵੀ ਤੁਹਾਨੂੰ ਰੁਜ਼ਗਾਰ ਪੱਖੋਂ, ਸਿਹਤ ਪੱਖੋਂ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਜੋ ਸੈਂਟਰ ਦੀ ਸਕੀਮ ਆਉਂਦੀ ਹੈ ਵੀ ਉਹਦਾ ਤੁਸੀਂ ਲਾਭ ਉਠਾਓ। ਲੇਕਿਨ ਪੰਜਾਬ ਸਰਕਾਰ ਇਹ ਹੋਣ ਨਹੀਂ ਦੇਣਾ ਚਾਹ ਰਹੀ, ਕਿਉਂਕਿ ਪੰਜਾਬ ਸਰਕਾਰ ਨੂੰ ਐ ਵੀ ਜੇ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਾਊਗੀ ਤਾਂ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨਾਲ ਨਾ ਲੋਕ ਜੁੜ ਜਾਣ। ਲੇਕਿਨ ਇਹਦੇ ਨਾਲ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਪੁਲਿਸ ਪ੍ਰਸ਼ਾਸਨ, ਦੇਖੋ ਸਰਕਾਰ ਦਾ ਹੁੰਦਾ ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਦੇ ਨਾਲ ਪੁਲਿਸ ਪੁਲਿਸ ਪ੍ਰਸ਼ਾਸਨ ਚੱਲ ਰਿਹਾ ਅਤੇ ਉਹਨਾਂ ਨੂੰ ਜੇ ਡੀ ਸੀ ਸਾਹਿਬ ਦੇ ਜਾਂ ਕਿਤੋਂ ਹੋਰ ਹੁਕਮ ਨੇ ਤਾਂ ਉਸ ਦੀ ਪਾਲਣਾ ਕਰਦੇ ਹੋਏ ਸਾਡੇ ਸਾਡੇ ਜਿਹੜੇ ਵਰਕਰ ਨੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੂੰ ਮੀਟਿੰਗਾਂ ਕਰਨ ਤੋਂ ਰੋਕਿਆ ਗਿਆ, ਤਾਂ ਉਹਦੇ ਨਾਲ ਪਿੰਡਾਂ ਦੇ ਵਿੱਚ ਇੱਕ ਹਵਾ ਬਣ ਗਈ ਭਾਰਤੀ ਜਨਤਾ ਪਾਰਟੀ ਦੀ ਵੀ ਇਹ ਵਧੀਆ ਕੰਮ ਕਰ ਰਹੇ ਨੇ ਅਤੇ ਪੰਜਾਬ ਸਰਕਾਰ ਹਰ ਪੱਖੋਂ ਫੇਲ ਹੋ ਚੁੱਕੀ ਹੈ। ਲੋਕਾਂ ਨੂੰ ਪਤਾ ਲੱਗ ਗਿਆ ਵੀ ਜਿਹੜੀ ਪੰਜਾਬ ਸਰਕਾਰ ਹੈ ਉਹ ਕੰਮ ਨਹੀਂ ਹੋਣ ਦੇ ਰਹੀ, ਲੋਕਾਂ ਦੇ ਕੰਮ ਨਹੀਂ ਹੋਣ ਦੇ ਰਹੀ।
ਜਿਵੇਂ ਸਰ, ਬੀਜੇਪੀ ਵੱਲੋਂ ਕੋਈ ਪੰਜਾਬ ਦੇ ਵਿੱਚ ਇਹਨਾਂ ਦਾ ਵਿਰੋਧ ਨਹੀਂ ਕੀਤਾ ਜਾ ਰਿਹਾ, ਇਹ ਫਿਫਟੀ ਫਿਫਟੀ ਦਾ ਮੈਚ ਤਾਂ ਨਹੀਂ ਖੇਲਿਆ ਜਾ ਰਿਹਾ ਬੀਜੇਪੀ ਔਰ ਆਮ ਆਦਮੀ ਪਾਰਟੀ ਜੀ?
ਨਹੀਂ, ਕੋਈ ਐਸੀ ਗੱਲ ਨਹੀਂ। ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਵੀ ਕੋਈ ਇਹ ਫਿਫਟੀ ਫਿਫਟੀ ਦਾ ਮੈਚ ਨਹੀਂ। ਭਾਰਤੀ ਜਨਤਾ ਪਾਰਟੀ ਆਪਣੇ ਬਲਬੂਤੇ ਤੇ ਹੀ ਪੰਜਾਬ 'ਚ ਸਰਕਾਰ ਬਣਾਏਗੀ ਤੇ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਹੈ। ਮੋਦੀ ਸਾਹਿਬ ਦੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਵੀ ਪੂਰੇ ਆਪਣੇ ਪੱਧਰ ਤੇ ਸਰਕਾਰ ਬਣਾਏਗੀ। ਪੂਰਾ ਵਧੀਆ ਪੰਜਾਬ ਦਾ ਮਾਹੌਲ ਹੋਊਗਾ, ਪੰਜਾਬ ਦਾ ਕਿਸ- ਕਿਸਾਨ ਖੁਸ਼ਹਾਲ ਹੋਊਗਾ, ਪੰਜਾਬ ਦਾ ਕਰਜ਼ਾ ਮਾਫ ਹੋਊਗਾ। ਜੋ ਅੱਜ ਪ- ਜੋ ਅੱਜ ਭਗਵੰਤ ਮਾਨ ਸਰਕਾਰ ਪੰਜਾਬ ਦੇ ਉੱਪਰ ਕਰਜ਼ਾ ਹੋਰ ਚਾੜ੍ਹ ਰਹੀ ਹੈ, ਦਿਨ ਪ੍ਰਤੀ ਦਿਨ ਕਰਜ਼ੇ ਲੈ ਰਹੀ ਹੈ, ਉਹ ਸਾਰਾ ਕਰਜ਼ਾ ਭਾਰਤੀ ਜਨਤਾ ਪਾਰਟੀ ਹੀ ਮਾਫ ਕਰ ਸਕਦੀ ਹੈ ਤੇ ਸੈਂਟਰ ਦੀ ਸਰਕਾਰ ਹੀ ਮਾਫ ਕਰ ਸਕਦੀ ਹੈ, ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ। ਤੇ ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਚੱਲ ਰਹੀ ਹੈ ਦਿਨ ਦਿਹਾੜੇ, ਇਹ ਗੱਲ ਕਹਿ ਰਹੇ ਨੇ ਵੀ ਇਹ ਸਰਕਾਰ ਜਦੋਂ ਦੀ ਆਈ ਹੈ ਤਾਂ ਇਹ ਨਿਕੰਮੀ ਸਰਕਾਰ ਹੈ, ਹਰ ਪੱਖੋਂ ਇਹ ਫੇਲ ਹੋ ਚੁੱਕੀ ਹੈ। ਲੋਕ ਹੁਣ ਸਮਝਦੇ ਨੇ ਇਹ ਗੱਲ ਨੂੰ, ਲੋਕਾਂ ਨੇ ਸ- ਸਾਰੀ ਪਾਰਟੀਆਂ ਦੇਖ ਲਈਆਂ, ਲੇਕਿਨ ਹੁਣ ਮੈਨੂੰ ਜੋ ਲੱਗਦਾ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਨਿਰੋਲ ਸਰਕਾਰ ਬਣਾਏਗੀ, ਤਾਂ ਕਿ ਲੋਕਾਂ ਦਾ ਬੈਨੀਫਿਟ ਹੋ ਸਕੇ ਪੂਰਾ, ਯਾਨੀ ਕਿ ਸੈਂਟਰ ਤੋਂ ਪੂਰੇ ਫੰਡ ਆਉਣ, ਪੰਜਾਬ ਦਾ ਵਿਕਾਸ ਹੋ ਸਕੇ ਪੂਰਾ ਵਧੀਆ ਤਰੀਕੇ ਨਾਲ। ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਸਤਾਈ 'ਚ ਪੂਰੀ ਸਰਕਾਰ ਆਪਣਾ ਨਿਰੋਲ ਸਰਕਾਰ ਬਣਾਏਗੀ।
ਸਰ, ਬੀਜੇਪੀ ਦੇ ਵਿੱਚ ਦੇਖਿਆ ਜਾ ਰਿਹਾ ਵੀ ਨਾਭਾ ਹਲਕੇ ਦੇ ਵਿੱਚ ਦੋ ਤਿੰਨ ਉਮੀਦਵਾਰ ਘੁੰਮ ਰਹੇ ਨੇ। ਇੱਕ ਤਾਂ ਸ਼ਾਹਪੁਰੀਆ ਜੀ ਨੇ ਜਿਨ੍ਹਾਂ ਨੇ ਇਲੈਕਸ਼ਨ ਲੜੀ ਤੀ ਜੀ, ਦੂਏ ਆਪਣੇ ਹੈਗੇ ਨੇ ਜੀ ਤੁਹਾਡੇ ਭਾਦਸੋਂ ਤੋਂ ਆਪਣੇ ਦੱਸਿਆ ਜਾ ਰਿਹਾ ਜਿਵੇਂ ਜੀ ਬਿੱਟੂ ਜੀ ਜੀ ਤੀਏ ਆਪਣੇ ਇੱਕ ਪਟਿਆਲੇ ਤੋਂ ਨੇ ਜੀ ਪਰਮਜੀਤ ਕੈਂਥ ਸਾਹਿਬ ਜੀ, ਇੱਕ ਦੋ ਹੋਰ ਵੀ ਨੇ ਜੋ ਮੁਲਾਜ਼ਮ ਨੇ ਪੰਜਾਬ ਪੁਲਿਸ ਦੇ ਵਿੱਚ। ਪਾਰਟੀ ਦਾ ਇਹ ਕਦੋਂ ਤੱਕ ਤੈਅ ਹੋ ਜਾਊਗਾ ਵੀ ਨਾਭੇ ਦਾ ਕੋਈ ਉਮੀਦਵਾਰ ਜਿਹੜਾ ਐਲਾਨਿਆ ਜਾਵੇ ਤਾਂ ਕਿ ਲੋਕਾਂ ਨੂੰ ਪ- ਪਤਾ ਲੱਗੇ ਜੀ?
ਦੇਖੋ, ਭਾਰਤੀ ਜਨਤਾ ਪਾਰਟੀ ਦਾ ਪਹਿਲੀ ਗੱਲ ਤਾਂ ਜੋ ਸੰਵਿਧਾਨ ਕਹਿੰਦਾ, ਭਾਰਤੀ ਜਨਤਾ ਪਾਰਟੀ ਜੋ ਸਿਸਟਮ ਹੈ ਉਹਦੇ ਵਿੱਚ ਕੋਈ ਹਲਕਾ ਇੰਚਾਰਜ ਨਹੀਂ ਹੁੰਦਾ। ਪਾਰਟੀ ਦੇ ਸੇਵਾਦਾਰ ਦੇ ਤੌਰ ਤੇ ਅ, ਹਰੇਕ ਬੰਦੇ ਨੂੰ ਟਿਕਟ ਮੰਗਣ ਦਾ ਅਧਿਕਾਰ ਹੈ। ਜਿੰਨੇ ਵੀ ਉਮੀਦਵਾਰ ਨੇ ਉਹ ਹਲਕੇ ਦੇ ਵਿੱਚ ਵਿਚਰ ਰਹੇ ਨੇ ਲੋਕਾਂ ਨਾਲ ਤੇ ਪੂਰਾ ਸਰਵੇ ਕਰਾ ਕੇ ਪਾਰਟੀ ਉਹਨਾਂ ਨੂੰ ਉਹਨਾਂ ਦੇ ਵਿੱਚੋਂ ਅ, ਟਿਕਟ ਦੇਵੇਗੀ, ਉਹਨਾਂ ਦੇ ਵਿੱਚੋਂ ਦੇਵੇਗੀ ਜਾਂ ਜਾਂ ਜਿਹੜਾ ਵੀ ਪਾਰਟੀ ਲੱਗਦੀ ਹੋਊਗੀ ਵੀ ਇਹ ਵੀ ਲੋਕਾਂ ਦੇ ਵਿੱਚ ਵਿਚਰਦਾ ਹੈ, ਲੋਕਾਂ ਨੂੰ ਕੰਮ ਕਰਦਾ ਹੈ ਜਾਂ ਸ਼- ਇਸ ਦੇ ਨਾਲ ਹਲਕੇ ਦਾ ਵਿਕਾਸ ਹੋ ਸਕਦਾ ਹੈ, ਤਾਂ ਉਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਉਸ ਨੂੰ ਹੀ ਮੈਦਾਨ 'ਚ ਉਤਾਰੇਗੀ ਤੇ ਭਾਰਤੀ ਜਨਤਾ ਪਾਰਟੀ ਉਹਨੂੰ ਜਿਤਾਏਗੀ ਵੀ।
ਜਿਵੇਂ ਸਰ ਪੰਜਾਬ ਦੇ ਵਿੱਚ ਗੈਂਗਸਟਰਵਾਦ ਦੇ ਦੇਖਿਆ ਜਾਂਦਾ, ਕੁਝ ਦਿਨ ਪਹਿਲਾਂ ਹੀ ਇੱਕ ਸਰਪੰਚ ਦੀ ਮੌਤ ਹੋਈ ਹੈ ਜੀ, ਸਿੱਧੂ ਮੂਸੇਵਾਲੇ ਦੀ ਮੌਤ ਹੋਈ ਜੀ ਜਾਂ ਦੀਪ ਸਿੱਧੂ ਦੀ ਹੋਈ ਜੀ, ਅੱਜ ਤੱਕ ਕੋਈ ਵੀ ਦੋਸ਼ੀ ਉਹਨਾਂ ਦੇ ਕਿਹਨੇ ਮਰਵਾਇਆ, ਕਿਹਨੇ ਮਾਰਿਆ ਜੀ, ਇਹ ਅਖਬਾਰਾਂ ਵਿੱਚ ਹੀ ਰਹਿ ਜਾਂਦੇ। ਕੁਝ ਪੈਸੇ ਦੇ ਕੇ ਕੁਝ ਬੰਦਾ ਆਪਣੇ ਜੁੰਮੇ ਲੈ ਲੈਂਦਾ, ਜਦ ਕਿ ਸਾਰਿਆਂ ਨੂੰ ਪਤਾ ਹੁੰਦਾ ਵੀ ਐਮ ਐਲ ਏ ਮੰਤਰੀਆਂ ਦਾ ਵਿੱਚ ਇਹਨਾਂ ਦੇ ਹੱਥ ਹੁੰਦਾ ਜੀ। ਇਹਦੇ ਬਾਰੇ ਕੋਈ ਕਹਿਣਾ ਚਾਹੋਗੇ ਜੀ?
ਦੇਖੋ, ਜਿਹੜੀ ਇਹ ਤੁਸੀਂ ਦੱਸ ਰਹੇ ਹੋ ਗੱਲ, ਇਹ ਸਾਰਾ ਪਤਾ ਹੀ ਹੈ, ਪੂਰੇ ਪੰਜਾਬ ਨੂੰ ਪਤਾ ਹੈ ਵੀ ਬਹੁਤ ਦਿਨ ਦਿਹਾੜੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਜਿਹੜੇ ਆਹ ਬੰਦੇ ਮਾਰੇ ਜਾ ਰਹੇ ਨੇ, ਗੈਂਗਸਟਰਾਂ ਵਾਲਾ ਕੰਮ ਹੈ, ਇਹ ਸ਼ਰੇਆਮ ਚੱਲ ਰਿਹਾ ਹੈ ਪੂਰੇ ਪੰਜਾਬ 'ਚ, ਪੂਰੇ ਪੰਜਾਬ ਦੀ ਜਨਤਾ ਨੂੰ ਪਤਾ ਹੈ। ਅੱਜ ਜੇ ਮੈਂ ਘਰੋਂ ਨਿਕਲਾਂ ਸਵੇਰੇ ਤਾਂ ਮੈਂ ਵੀ ਇਹ ਨਹੀਂ ਪਤਾ ਵੀ ਸ਼ਾਮ ਨੂੰ ਘਰੇ ਪਹੁੰਚੂਗਾ ਜਾਂ ਨਹੀਂ, ਮੈਂ ਸੇਫ ਨਹੀਂ।
ਪੰਜਾਬ ਦੀ ਜਨਤਾ ਸੇਫ ਨਹੀਂ ਹੈਗੀ, ਇਹ ਗੱਲ ਅਸੀਂ ਅਹਿਸਾਸ ਕਰਨ ਲੱਗੇ ਹਾਂ। ਲੇਕਿਨ ਇਹ ਕੰਮ ਪਹਿਲਾਂ ਨਹੀਂ ਕਦੇ ਹੋਇਆ ਸੀ। ਜੋ ਕੰਮ ਹੁਣ ਆਹ ਤਿੰਨ ਸਾਲ, ਸਾਢੇ ਤਿੰਨ ਸਾਲ ਜੋ ਸਰਕਾਰ ਨੂੰ ਹੋਏ ਨੇ, ਇਹਦੇ ਵਿੱਚ ਤਾਂ ਪੰਜਾਬ ਦਾ ਬਹੁਤ ਹੀ ਬੁਰਾ ਹਾਲ ਹੋ ਗਿਆ, ਜਿਹਦੇ ਨਾਲ ਲੋਕ ਪੂਰੇ ਦੁਖੀ ਨੇ। ਪੰਜਾਬ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਅਤੇ ਕੋਈ ਸਿਸਟਮ ਨਹੀਂ, ਸਾਰਾ ਸਿਸਟਮ ਪੂਰਾ ਖਰਾਬ ਹੋ ਚੁੱਕਿਆ ਹੈ। ਪੰਜਾਬ ਦੇ ਲੋਕ ਪੂਰੇ ਦੁਖੀ ਨੇ।
ਇੱਕ ਸਰ, ਜਿਵੇਂ ਦੇਖਿਆ ਕੁਝ ਦਿਨ ਪਹਿਲਾਂ ਇੱਕ ਜਲੰਧਰ ਦੇ ਵਿੱਚ ਵਾਰਦਾਤ ਹੋਈ ਹੈ, ਇੱਕ ਹਿੰਦੂ ਨੇ ਜੈ ਸ਼੍ਰੀ ਰਾਮ ਦਾ ਨਾਅਰਾ ਲਾਇਆ ਤੇ ਉੱਥੇ ਮੁਸਲਮਾਨ ਭਾਈਚਾਰੇ ਵੱਲੋਂ ਇੱਕ ਦੰਗਿਆਂ ਦਾ ਰੂਪ ਧਾਰਿਆ ਜਾਂਦਾ। ਜੇ ਪੰਜਾਬ ਪੁਲਿਸ ਦੇ ਐਸ ਐਸ ਪੀ ਸਾਹਿਬ ਨਾ ਐਕਸ਼ਨ ਲੈਂਦੇ ਜੀ, ਉਹਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਕੋਈ ਹਿੰਦੂ ਸਿੱਖ ਵਾਲਾ ਮਸਲਾ ਨਹੀਂ ਹੁੰਦਾ ਇਹ ਤਾਂ। ਜਿੰਨਾ ਮਰਜ਼ੀ ਆਪਾਂ ਜਿਹੜੇ ਆਪਾਂ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈ ਭਾਈ ਆ ਪੰਜਾਬ 'ਚ। ਆਪਾਂ ਨੂੰ ਸਾਰੇ ਰਲ ਮਿਲ ਕੇ ਉਰੇ ਰਹਿਣਾ ਆਪਾਂ ਨੇ। ਸਾਰੇ ਬਿਜ਼ਨਸ ਕਰਦੇ ਨੇ, ਸਾਰੇ ਹੀ ਆਪਣਾ ਕਮਾਉਂਦੇ ਨੇ, ਖਾਂਦੇ ਨੇ। ਲੇਕਿਨ ਜੋ ਕੋਈ ਸ਼ਰਾਰਤੀ ਅਨਸਰ ਨੇ, ਜੇ ਕੋਈ ਐਸੀ ਸ਼ਰਾਰਤ ਕਰਦੇ ਨੇ ਤਾਂ ਉਹਨਾਂ ਵਾਸਤੇ ਬਹੁਤ ਮਾੜੀ ਗੱਲ ਹੈ, ਤਾਂ ਉਹਨਾਂ ਨੂੰ ਇੱਟ ਦਾ ਜਵਾਬ ਇੱਟ ਨਾਲ ਦੇਣਾ ਚਾਹੀਦਾ। ਪੁਲਿਸ ਪ੍ਰਸ਼ਾਸਨ ਨੂੰ, ਉੱਪਰਲੇ ਅਫਸਰਾਂ ਨੂੰ, ਡੀ ਜੀ ਪੀ ਤੱਕ ਸਾਰਿਆਂ ਨੂੰ ਇਸ 'ਤੇ ਗੌਰ ਕਰਦੇ ਹੋਏ ਜਿਹੜੇ ਬੰਦੇ ਨੇ ਗਲਤ ਕਰਿਆ ਤਾਂ ਉਹ 'ਤੇ ਬੜੀ ਤੋਂ ਬੜੀ ਕਾਰਵਾਈ ਕਰਕੇ ਇਨਸਾਫ ਦਿਵਾਉਣਾ ਚਾਹੀਦਾ।
ਇੱਕ ਸਰ, ਅਸੀਂ ਕੁਝ ਦਿਨ ਪਹਿਲਾਂ ਦੇਖਿਆ ਵੀ ਸੁਖਬੀਰ ਸਿੰਘ ਬਾਦਲ ਜੀ ਨਾਭੇ ਆਏ ਤੇ ਜੀ, ਉੱਥੇ ਸਰੇਆਮ ਉਹਨਾਂ ਨੇ ਇੱਕ ਕਿਹਾ ਵੀ ਐਸ ਐਸ ਪੀ ਵਰੁਣ ਕੁਮਾਰ ਜੀ, ਵੀ ਤੁਹਾਡਾ ਇੱਕ ਸਾਲ ਰਹਿ ਗਿਆ, ਤੁਸੀਂ ਆਮ ਆਦਮੀ ਦੀ ਬੀ ਪਾਰਟੀ ਬਣ ਕੇ ਕੰਮ ਕਰਦੇ ਹੋ। ਉਸ ਨੂੰ ਕਿਵੇਂ ਦੇਖਦੇ ਹੋ ਵੀ ਇੱਕ ਸੀਨੀਅਰ ਬੰਦੇ ਨੂੰ ਇਹੋ ਜਿਹਾ ਬਿਆਨ ਦੇਣਾ ਚਾਹੀਦਾ ਸੀ ਜਾਂ ਨਹੀਂ ਜੀ?
ਦੇਖੋ, ਮੈਂ ਇਹਦੇ ਬਾਰੇ ਕੁਛ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਇਹ ਬੜੀ ਗੱਲ ਹੈ। ਸੁਖਬੀਰ ਬਾਦਲ ਜੀ ਨੇ ਕੁਛ ਸੋਚ ਸਮਝ ਕੇ ਕਿਹਾ ਹੋਊਗਾ, ਇਹਦੇ ਬਾਰੇ ਮੈਂ ਕੋਈ ਇਹਦੀ ਟਿੱਪਣੀ ਨਹੀਂ ਕਰਨਾ ਚਾਹੁੰਦਾ। ਜੋ ਉਹਨਾਂ ਦੀ ਜਿਵੇਂ ਮਨਸ਼ਾ ਜਾਂ ਉਹਨਾਂ ਨੇ ਜੋ ਕੁਛ ਸੋਚ ਕੇ ਕਿਹਾ ਤਾਂ ਉਹਦੇ ਵਾਸਤੇ ਆਪਾਂ ਇਹਦੇ ਵਾਸਤੇ ਚਰਚਾ ਨਹੀਂ ਕਰ ਸਕਦੇ।
ਇੱਕ ਸਰ, ਪ੍ਰਵਾਸੀ ਮਜ਼ਦੂਰਾਂ ਦਾ ਪੰਜਾਬ ਦੇ ਵਿੱਚ ਬਹੁਤ ਮੁੱਦਾ ਭਖਿਆ ਪਿਆ। ਕਿਤੇ ਕੁੜੀਆਂ ਦਾ ਬਲਾਤਕਾਰ ਹੋ ਜਾਂਦਾ, ਕਦੇ ਕਿਸੇ ਆਮ ਬੰਦੇ 'ਤੇ ਗੋਲੀ ਮਾਰ ਕੇ ਨਹਿਰ ਵਿੱਚ ਸਿੱਟਿਆ ਜਾਂਦਾ ਜੀ। ਉਹਨਾਂ ਲੋਕਾਂ ਦੇ ਜਿਹੜੇ ਆਧਾਰ ਕਾਰਡ ਨੇ ਜੀ, ਉਹ ਤਿੰਨ ਤਿੰਨ ਜਗ੍ਹਾ ਬਣੇ ਹੋਏ ਨੇ। ਇਹ ਰਾਜਨੀਤਿਕ ਲੋਕ ਆਪਣੀਆਂ ਵੋਟਾਂ ਲੈਣ ਦੇ ਮਾਰੇ ਇਹਨਾਂ ਦੀਆਂ ਵੋਟਾਂ ਤਿਆਰ ਕਰੀ ਜਾਂਦੇ ਨੇ। ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਖਤਰਨਾਕ ਰੂਪ ਵੀ ਧਾਰਿਆ ਜਾ ਸਕਦਾ ਜੀ।
ਦੇਖੋ, ਇਹ ਬਹੁਤ ਮਾੜੀ ਗੱਲ ਹੈ ਵੀ ਆਪਣਾ ਜੋ ਪ੍ਰਵਾਸੀ ਮਜ਼ਦੂਰ ਨੇ, ਕੁਛ ਐ ਨਹੀਂ ਕਿ ਵੀ ਸਾਰੇ ਮਾੜੇ ਨੇ, ਲੇਕਿਨ ਪ੍ਰਵਾਸੀ ਮਜ਼ਦੂਰਾਂ ਮਜ਼ਦੂਰਾਂ ਦੀ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਹੈ ਥਾਣਿਆਂ 'ਚ, ਜਿਹੜੇ ਜਿਹੜੇ ਹਲਕੇ 'ਚ ਜਾਂ ਜਿਹੜੇ ਜਿਹੜੇ ਕਸਬੇ 'ਚ ਜਿੱਥੇ ਵੀ ਨੇ, ਤਾਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਥਾਣੇ 'ਚ ਹੋਣੀ ਚਾਹੀਦੀ ਹੈ ਤਾਂ ਕਿ ਉਹ ਇਹੋ ਜਿਹਾ ਕੋਈ ਕੰਮ ਨਾ ਕਰਨ। ਮੈਂ ਤਾਂ ਇਹੀ ਕਹੂੰਗਾ ਵੀ ਕਿਉਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਬੜਾ ਰੋਲ ਹੁੰਦਾ ਵੀ ਇਸ ਕੰਮ 'ਤੇ ਉਹਨਾਂ ਨੂੰ ਇਨਕੁਆਇਰੀ ਕਰਕੇ ਰੋਕ ਲਾਉਣੀ ਚਾਹੀਦੀ ਹੈ ਵੀ ਜਿਹੜੇ ਬੰਦੇ ਕੋਲ ਆਇਡੈਂਟੀਫਿਕੇਸ਼ਨ ਨਹੀਂ, ਜਾਂ ਤਾਂ ਆਇਡੈਂਟੀਫਿਕੇਸ਼ਨ ਬਣੇ ਜਾਂ ਫਿਰ ਉਹਨੂੰ ਉਰੋਂ ਆਪਣੇ ਜਿੱਥੋਂ ਆਇਆ ਉਹ ਉੱਥੇ ਵਾਪਸ ਭੇਜੇ।
ਜਿਵੇਂ ਸਰ, ਅਸੀਂ ਬਾਹਰਲੇ ਦੇਸ਼ਾਂ ਵਿੱਚ ਜਾਂਦੇ ਹਾਂ, ਸਾਨੂੰ ਪੱਚੀ ਤੋਂ ਤੀਹ ਲੱਖ ਰੁਪਈਆ ਦੇ ਕੇ ਜਾਂ ਪੰਜਾਹ ਪੰਜਾਹ ਲੱਖ ਰੁਪਈਆ ਦੇ ਕੇ ਬੱਚਾ ਭੇਜਣਾ ਪੈਂਦਾ ਜੀ। ਪਰ ਜਦੋਂ ਬਾਹਰਲੇ ਆਪਣੀਆਂ ਸਟੇਟਾਂ ਦੇ ਵਿੱਚ ਪੰਜਾਬ ਵਿੱਚ ਆਉਂਦੇ ਨੇ, ਜਿਵੇਂ ਹਿਮਾਚਲ 'ਚ ਅਸੀਂ ਕੋਈ ਪ੍ਰਾਪਰਟੀ ਨਹੀਂ ਲੈ ਸਕਦੇ ਜੀ, ਪਰ ਪੰਜਾਬ ਵਿੱਚ ਜਿਹੜਾ ਵੀ ਆਉਂਦਾ ਆ ਕੇ ਉਰੇ ਵੋਟ ਬਣ ਜਾਂਦੀ ਹੈ ਜੀ, ਮ ਕੋਈ ਪ੍ਰਾਪਰਟੀ ਖਰੀਦ ਸਕਦਾ ਜੀ। ਕੋਈ ਉਰੇ ਕਾਨੂੰਨ ਹੋਣਾ ਚਾਹੀਦਾ ਪੰਜਾਬ ਵਾਸੀਆਂ ਨੂੰ ਵੀ।
ਹੋਣਾ ਚਾਹੀਦਾ। ਜਦ ਆਪਾਂ ਆਪਾਂ ਹਿਮਾਚਲ 'ਚ ਨਹੀਂ ਲੈ ਸਕਦੇ ਤਾਂ ਪੰਜਾਬ ਵਾਸਤੇ ਵੀ ਇਹੋ ਰੂਲ ਹੋਣਾ ਚਾਹੀਦਾ। ਅਤੇ ਬਾਕੀ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਵੀ ਲੋਕ ਉਰੇ ਆ ਕੇ ਆਮ ਆ ਰਹੇ ਨੇ ਬ- ਬਾਕੀ ਸ਼ਹਿਰਾਂ ਚੋਂ, ਬਾਕੀ ਸਟੇਟਾਂ ਚੋਂ, ਤਾਂ ਆਪਣੇ ਲੋਕ ਵੀ ਉੱਧਰ ਜਾ ਰਹੇ ਨੇ। ਹੁਣ ਤੁਸੀਂ ਬਾਹਰ ਫੋਰਨ ਦੀ ਗੱਲ ਕਰ ਰਹੇ ਹੋ, ਤਾਂ ਆਪਣੇ ਬੱਚੇ ਜਿਹੜੇ ਜਾ ਰਹੇ ਨੇ, ਮੈਂ ਤਾਂ ਉਹਨਾਂ ਨੂੰ ਕਹੂੰਗਾ ਵੀ ਜਿੰਨੇ ਇੰਨੇ ਪੈਸੇ ਲਾ ਕੇ ਤੁਸੀਂ ਬਾਹਰ ਜਾ ਰਹੇ ਹੋ, ਜੇ ਉਨੇ ਪੈਸੇ 'ਚ ਉਰੇ ਬਿਜ਼ਨਸ ਸ਼ੁਰੂ ਕਰੋ ਤਾਂ ਉੱਥੋਂ ਪੰਜਾਬ ਵੀ ਖੁਸ਼ਹਾਲ ਹੋਊਗਾ ਅਤੇ ਉਹ ਵੀ ਖੁਸ਼ਹਾਲ ਰਹਿਣਗੇ ਅਤੇ ਪਰਿਵਾਰ ਦੇ ਲਵੇ ਰਹਿਣਗੇ। ਹੁਣ ਘਰ ਪਰਿਵਾਰ ਛੱਡ ਕੇ ਉਹ ਬਾਹਰ ਜਾ ਰਹੇ ਨੇ, ਤਾਂ ਮੈਨੂੰ ਤਾਂ ਕੋਈ ਬਹੁ- ਬਹੁਤ ਵਧੀਆ ਗੱਲ ਹੈ ਨਹੀਂ ਉਹ।
ਸਰ, ਇੱਕ ਰਾਜਨੀਤੀ ਜਿਹੜੀ ਸੇਵਾ ਹੁੰਦੀ ਤੀ ਜੀ, ਅੱਜ ਉਹ ਬਿਜ਼ਨਸ ਬਣ ਕੇ ਰਹਿ ਗਿਆ। ਜਿਹੜਾ ਕੋਈ ਐਮ ਐਲ ਏ ਜਿੱਤ ਜਾਂਦਾ ਜੀ, ਉਹ ਲੱਖਾਂ ਦਾ ਨਹੀਂ ਕਰੋੜਾਂ ਦਾ ਮਾਲਕ ਹੋ ਜਾਂਦਾ, ਜਦ ਕਿ ਪਹਿਲਾਂ ਭਗਵੰਤ ਮਾਨ ਜੀ ਕਹਿੰਦੇ ਸੀ ਵੀ ਸਾਡੇ ਜਿਹੜੇ ਸਾਈਕਲਾਂ 'ਤੇ ਘੁੰਮਦੇ ਨੇ ਉਹ ਜਹਾਜ਼ਾਂ 'ਚ ਘੁੰਮਣ ਲੱਗ ਜਾਂਦੇ ਨੇ। ਉਹ ਗੱਲ ਸੱਚ ਆ ਕਿ
ਨਹੀਂ? ਦੇਖੋ, ਮੈਂ ਇਹ ਗੱਲ ਭਾਰਤੀ ਜਨਤਾ ਪਾਰਟੀ 'ਤੇ ਲਾਗੂ ਕਰਦਾ ਵੀ ਸਾਡੇ ਕੋਈ ਵੀ ਐਮ ਐਲ ਏ ਜਾਂ ਕੋਈ ਵੀ ਮਿਨਿਸਟਰ ਜਾਂ ਕੋਈ ਸੈਂਟਰ ਦਾ ਮਿਨਿਸਟਰ ਹੈ, ਸਾਰੇ ਦੀ ਛਵੀ ਬਹੁਤ ਵਧੀਆ ਹੈ, ਕਿਸੇ 'ਤੇ ਕੋਈ ਦਾਗ ਨਹੀਂ। ਹੁਣ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਦੇ ਐਮ ਐਲ ਏਆਂ 'ਤੇ ਕਿੱਡੇ ਕਿੱਡੇ ਆਰੋਪ ਲੱਗ ਰਹੇ ਨੇ। ਉਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਸਿਸਟਮ ਜਿਹੜਾ ਪੂਰਾ, ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸਿਸਟਮ ਖਰਾਬ ਹੈ।
ਤੇ ਸਰ, ਇਹਦੇ ਲਈ ਤੁਸੀਂ ਬੀਜੇਪੀ ਕਿਉਂ ਨਹੀਂ ਪੰਜਾਬ ਦੇ ਵਿੱਚ ਨਿਕਲ ਕੇ ਬਾਹਰ ਆ ਰਹੀ? ਕਿਉਂਕਿ ਕਿਸਾਨ ਜਦੋਂ ਇਲੈਕਸ਼ਨ ਹੁੰਦੀ ਹੈ ਜੀ, ਉਦੋਂ ਬੀਜੇਪੀ ਦਾ ਕਿਸਾਨ ਵਿਰੋਧ ਕਰਦੇ ਨੇ, ਪਰ ਆਮ ਆਦਮੀ ਦਾ ਕਿਉਂ ਨਹੀਂ ਵਿਰੋਧ ਕੀਤਾ ਜਾਂਦਾ?
ਦੇਖੋ, ਭਾਰਤੀ ਜਨਤਾ ਪਾਰਟੀ ਇੱਕ ਬਹੁਤ ਬੜੀ ਪਾਰਟੀ ਹੈ, ਪਾਰਟੀ ਵੀ ਕਹਿ ਲਓ ਇਹਨੂੰ, ਪਰਿਵਾਰ ਕਹਿ ਲਓ, ਲੇਕਿਨ ਅੱਜ ਜੋ ਕਿਸਾਨ ਹੈ ਇਹ ਗੱਲ ਨੂੰ ਮਹਿਸੂਸ ਕਰ ਰਿਹਾ ਵੀ ਭਾਰਤੀ ਜਨਤਾ ਪਾਰਟੀ ਬਹੁਤ ਵਧੀਆ ਪਾਰਟੀ ਹੈ ਅਤੇ ਉਹ ਹੁਣ ਮੋਢੇ ਨਾਲ ਮੋਢਾ ਲਾ ਕੇ ਭਾਰਤੀ ਜਨਤਾ ਪਾਰਟੀ ਦਾ ਸਾਥ ਦੇਣ ਨੂੰ ਤਿਆਰ ਹੈ। ਹੁਣ ਅਸੀਂ ਜੇ ਆਪਾਂ ਪਿਸ- ਕਸਬੇ ਦੀ ਗੱਲ ਕਰੀਏ, ਪਿੰਡਾਂ ਦੀ ਗੱਲ ਕਰੀਏ, ਤਾਂ ਕਿਸਾਨ ਭਾਰਤੀ ਜਨਤਾ ਪਾਰਟੀ ਨਾਲ ਜੁੜਨ ਨੂੰ ਤਿਆਰ ਬੈਠਾ ਹੈ। ਉਹ ਥੋੜ੍ਹੀ ਜਿਹੀ ਪਾਰਟੀ ਵਰਕਰਾਂ ਦੀ ਕਮੀ ਹੈ ਵੀ ਅਸੀਂ ਉਹਨਾਂ ਨਾਲ ਸੰਪਰਕ ਨਹੀਂ ਕਰ ਪਾ ਰਹੇ, ਲੇਕਿਨ ਹੁਣ ਜਲਦ ਤੋਂ ਜਲਦ ਪਾਰਟੀ ਦੇ ਆਦੇਸ਼ ਆਏ ਨੇ ਤਾਂ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਵੀ ਲੋਕਾਂ ਨਾਲ ਸੰਪਰਕ ਕਰਕੇ ਇੱਕ ਭਾਰਤੀ ਜਨਤਾ ਪਾਰਟੀ ਨੂੰ ਹੋਰ ਮਜ਼ਬੂਤ ਕਰ ਰਹੇ ਹਾਂ ਕਿ ਤਾਂ ਕਿ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਸਤਾਈ 'ਚ ਆਪਣੀ ਸਰਕਾਰ ਬਣਾ ਸਕੇ।
ਇੱਕ ਸਰ, ਇਹ ਵੀ ਦੱਸਿਆ ਜਾਂਦਾ ਬੀਜੇਪੀ 'ਚ ਪੈਸੇ ਵਾਲਿਆਂ ਨੂੰ ਇਹੀ ਅਹੁਦੇ ਦਿੱਤੇ ਜਾਂਦੇ ਨੇ, ਵੀ ਜਿਹੜੇ ਗਰੀਬ ਤਬਕੇ ਦੇ ਲੋਕ ਜਿਹੜੇ ਪਿਛਲੇ ਵੀਹ ਵੀਹ ਸਾਲ ਤੋਂ ਬੀਜੇਪੀ ਦੀ ਸੇਵਾ ਕਰਦੇ ਸੀ, ਉਹ ਘਰਾਂ 'ਚ ਬਿਠਾਏ ਗਏ ਨੇ ਜੀ।
ਨਹੀਂ, ਕੋਈ ਐਸੀ ਗੱਲ ਨਹੀਂ, ਤੁਹਾਨੂੰ ਲੱਗਦੀ ਹੋਊਗੀ। ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਕਹਿਣਾ ਚਾਹੁੰਦਾ, ਜਿਹੜੀ ਭਾਰਤੀ ਜਨਤਾ ਪਾਰਟੀ ਹੈ ਨਿਰੋਲ ਪਾਰਟੀ ਹੈ, ਇਹਦੇ ਵਿੱਚ ਕੋਈ ਪੈਸੇ ਵਾਲੀ ਗੱਲ ਨਹੀਂ, ਕੋਈ ਪੈਸੇ ਦੇ ਕੇ ਅਹੁਦਾ ਨਹੀਂ ਮਿਲਦਾ। ਇੱਥੇ ਹਾਰੇ ਹੋਏ ਐਮ ਸੀ ਸ਼ਵੇਤ ਮਲਿਕ ਜੀ, ਜਿਨ੍ਹਾਂ ਨੂੰ ਤੁਹਾਨੂੰ ਪਤਾ ਹੀ ਹੈ ਵੀ ਸੰਸਦੀ ਸਕੱਤਰ ਰਹੇ ਨੇ, ਪੰਜਾਬ ਦੇ ਪ੍ਰਧਾਨ ਰਹੇ ਨੇ, ਤਾਂ ਭਾਰਤੀ ਜਨਤਾ ਪਾਰਟੀ ਨੀਵੇਂ ਤੋਂ ਨੀਵੇਂ ਵਰਕਰ ਨੂੰ ਵੀ ਉੱਪਰ ਤੱਕ ਲੈ ਕੇ ਜਾਂਦੀ ਹੈ, ਅਹੁਦੇ ਮਿਲਦੇ ਨੇ, ਕੋਈ ਪਰਿਵਾਰਵਾਦ ਨਹੀਂ ਹੈਗਾ। ਤਾਂ ਭਾਰਤੀ ਜਨਤਾ ਪਾਰਟੀ ਮੈਂ ਕਹਿੰਦਾ ਵੀ ਕਿਸੇ ਤਰ੍ਹਾਂ ਦਾ ਕੋਈ ਐਸਾ ਗੱਲਬਾਤ ਤਾਂ ਸੁਣੀ ਨਹੀਂ ਮੈਂ ਕਦੇ, ਨਾ ਵੈਸੇ ਹੈਗੀ ਹੈ।
ਸਰ, ਬੀਜੇਪੀ ਦੇ ਵਿੱਚ ਅਸੀਂ ਦੇਖਿਆ ਪੂਰੇ ਇੱਕ ਸੌ ਸਤਾਰਾਂ ਹਲਕਿਆਂ ਤੋਂ ਕਿਤੇ ਕੋਈ ਦਫ਼ਤਰ ਨਹੀਂ ਹੈਗਾ ਹਲਕਾ ਇੰਚਾਰਜ ਦਾ, ਨਾ ਕੋਈ ਮੰਡਲ ਪ੍ਰਧਾਨ ਦਾ ਦਫ਼ਤਰ ਆ, ਜਿੱਥੇ ਕਿ ਲੋਕ ਆ ਕੇ ਉਹਨਾਂ ਨੂੰ ਮਿਲਿਆ ਜਾਵੇ। ਪਿੰਡਾਂ ਦੇ ਲੋਕਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਭਾਰਤੀ ਜਨਤਾ ਪਾਰਟੀ ਵੱਲੋਂ, ਸੈਂਟਰ ਵੱਲੋਂ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਛੇਤੀ ਹੀ ਦਫ਼ਤਰ ਬਣਨਗੇ ਜ਼ਿਲ੍ਹਾ ਵਾਈਜ਼, ਉਹਦੇ ਵਾਸਤੇ ਸੈਂਟਰ ਸਰਕਾਰ ਵੱਲੋਂ ਵੀ ਮੈਨੂੰ ਲੱਗਦਾ ਵੀ ਕੁਛ ਨਾ ਕੁਛ ਸਿਸਟਮ ਬਣਿਆ ਹੋਇਆ। ਪੰਜਾਬ ਸਰਕਾਰ ਜਿਹੜੀ ਆਪਣੀ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੀ ਉੱਚ ਪ੍ਰਧਾਨ ਸਾਹਿਬ ਨੇ ਜਾਂ ਟੀਮ ਹੈ, ਉਹਨਾਂ ਵੱਲੋਂ ਵੀ ਇਸ ਬਾਰੇ ਚੱਕਿਆ ਜਾ ਰਿਹਾ ਸਾਰਾ ਉਦੇਸ਼, ਤਾਂ ਛੇਤੀ ਹੀ ਮੈਨੂੰ ਲੱਗਦਾ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਫ਼ਤਰ ਬਣਨਗੇ।
ਹੋਰ ਸਰ, ਬੀਜੇਪੀ ਦੇ ਵਰਕਰਾਂ ਕੋਈ ਸੰਦੇਸ਼ ਦੇਣਾ ਚਾਹੋ ਜੀ?
ਮੈਂ ਸਾਰਿਆਂ ਨੂੰ ਬਸ ਇਹੀ ਬ- ਬੇਨਤੀ ਕਰੂੰਗਾ, ਭਾਰਤੀ ਜਨਤਾ ਪਾਰਟੀ ਜਿੰਨੇ ਵਰਕਰ ਨੇ, ਅਹੁਦੇਦਾਰ ਨੇ, ਵੀ ਵੱਧ ਚੜ੍ਹ ਕੇ ਮਿਹਨਤ ਕਰੋ ਤਾਂ ਕਿ ਭਾਰਤੀ ਜਨਤਾ ਪਾਰਟੀ ਦੀ ਆਪਾਂ ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾ ਸਕੀਏ। ਧੰਨਵਾਦ ਜੀ।